ਐਡੀ ਸੋਹਣੀ ਧਰਤੀ, ਪੂਰੇ ਵਰਲਡ ਦੇ ਵਿੱਚ ਆਪ ਜੀ ਘੁੰਮੇ ਹੋਵੋਗੇ, 45-46 ਮੁਲਕ, ਸਾਨੂੰ ਵੀ ਮੌਕਾ ਮਿਲਦਾ। ਔਰ ਜਦੋਂ ਗੁਰੂ ਨਾਨਕ ਦੀ ਪੋਥੀ ਖੋਲੀ ਦੀ, ਆਪ ਨਾਰਾਇਣ ਰੱਬ ਜੀ, ਪਰਮੇਸ਼ਰ ਜੀ, ਭਗਵਾਨ ਜੀ ਆਏ, ਉਹਨਾਂ ਨੇ ਪੂਰੇ ਬ੍ਰਹਿਮੰਡ, ਪਤਾਲ, ਆਕਾਸ਼, ਸਾਰੀ ਸ੍ਰਿਸ਼ਟੀ ਦਾ ਭਰਮਣ ਕੀਤਾ, ਪਰ ਆਪਣੇ ਰਹਿਣ ਲਈ ਕਿਹੜੀ ਧਰਤੀ ਚੁਣੀ? ਪੰਜਾਬ ਦੀ। ਕਦੇ ਗੌਰ ਕੀਤਾ ਇਹਨਾਂ ਗੱਲਾਂ ਵੱਲ? ਅੱਜ ਆਪਣੇ ਸਾਰੇ ਲਾਣੇ ਅਰਦਾਸਾਂ ਕਰਾਉਣ ਦੇ, ਮਾਫੀ ਦਿਓ, ਕੋਈ ਗੁੱਸਾ ਨਾ ਕਰੇ, ਭੱਜ ਜੋ ਛੱਡ ਕੇ ਪੰਜਾਬ, ਆਖੋ ਸਤਨਾਮ। ਹਰ ਬੰਦਾ ਜਿਹਦਾ ਸੂਤ ਹੈ, ਹੋ ਸਕਦਾ ਅਸੀਂ ਅੱਜ ਕਹਿੰਦੇ ਭਲਕੇ ਮੁੱਕਰ ਜੀਏ। ਜਿਹੜੇ ਇਹਨਾਂ ਸਟੇਜਾਂ ਦੇ ਉੱਤੇ ਸਾਡੇ ਵੀਰ ਕੌਮ ਦੀ ਗੱਲ ਕਰਦੇ ਸੀ ਨਾ, ਇੱਕ ਘੰਟੇ ਦਾ ਲੱਖ ਰੁਪਈਆ ਸੇਵਾ ਸੰਗਤ ਦਿੰਦੀ, ਅੱਜ ਉਹ ਵੀ ਨਹੀਂ ਮੁੜੇ, ਆਖੋ ਵਾਹਿਗੁਰੂ। ਗੁਰੂ ਤੇ ਉਹੋ ਹੀ ਬੈਠਾ ਲਾਗੇ, ਉਹ ਵੀ ਕਹਿੰਦੇ ਹੁਣ ਇੱਥੇ ਨਹੀਂ ਰਹਿਣਾ। ਪਰ ਬਾਬੇ ਨਾਨਕ ਨੇ, ਭਾਈ ਸਾਹਿਬ ਗੁਰਦਾਸ ਜੀ ਕਹਿੰਦੇ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਸਾਰੀ ਸ੍ਰਿਸ਼ਟੀ ਭਰਮਣ ਕਰਕੇ ਤੇ ਆਹ ਧਰਤੀ ਪਸੰਦ ਕੀਤੀ, ਜਿੱਥੋਂ ਦਾਸ ਆਏ 14 ਸਾਲ 9 ਮਹੀਨੇ 13 ਦਿਨ ਸੁਲਤਾਨਪੁਰ ਲੋਧੀ ਤੇ ਕਰਤਾਰਪੁਰ ਤੁਹਾਡੇ ਲਾਗੇ ਆ ਗਿਆ, ਆਖੋ ਸਤਨਾਮ। ਇਸ ਧਰਤੀ ਨੂੰ ਇੰਨਾ ਕੁ ਰੰਗ ਚੜਿਆ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਸਾਰੇ ਲਵਾਓ ਹਾਜ਼ਰੀ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ। ਵਾਹ ਪਿਆਰਿਓ। ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ, ਪੂਜਾ। ਵਾਹ। ਗੱਜ ਕੇ ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਇਹ ਉਹ ਧਰਤੀ ਆ ਜਿੱਥੇ ਬਾਬੇ ਕੇ ਪੈਰ ਪਏ। ਔਰ ਇਸ ਧਰਤੀ ਦੀ ਬਰਬਾਦੀ ਪਤਾ ਕਿੱਦਾਂ ਹੋਈ? 15 ਕੁ ਮਿੰਟ ਆਪਣੇ ਬਾਕੀ ਤੇ ਧਿਆਨ ਦੇਣਾ, ਘੜੀ ਕੀਮਤੀ। ਮਗਰ ਵੀ ਜਥੇ ਐ, ਸਾਡੇ ਮਾਤਾ ਜੀ ਵੀ ਬੈਠੇ ਨੇ, ਉਹਨਾਂ ਸਮਾਂ ਕੱਢਿਆ, ਜੀ ਆਇਆਂ।
ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਇਹ ਧਰਤੀ ਭਾਗਾਂ ਵਾਲੀ ਨੂੰ ਨਜ਼ਰ ਲੱਗੀ। ਮੈਂ ਕਿਸੇ ਗੋਰੇ ਰਾਈਟਰ ਦੀ ਕਹਾਣੀ ਪੜ੍ਹ ਰਿਹਾ ਸੀ, ਉਹਨੇ ਆਪਣੇ ਹਿਸਾਬ ਨਾਲ ਲਿਖੀ, ਮੈਂ ਆਪਣੇ ਹਿਸਾਬ ਨਾਲ ਪੇਸ਼ ਕਰਨੀ ਹੁਣ। ਉਹ ਕਹਿੰਦਾ ਪੂਰੇ ਵਰਲਡ ਦੇ ਵਿੱਚ ਸਭ ਤੋਂ ਸੋਹਣਾ ਟੁਕੜਾ ਕਿਸੇ ਧਰਤੀ ਦਾ ਸੀ, ਉਹਦਾ ਨਾਂ ਸੀ ਪੰਜਾਬ। ਤੇ ਕਹਿੰਦੇ ਜਦੋਂ ਸ਼ੈਤਾਨ ਪੈਦਾ ਹੋਇਆ ਨਾ, ਦੋ ਚੀਜ਼ਾਂ ਦਾ ਜੋੜਾ ਵਾ। ਬੁੱਲੇ ਸ਼ਾਹ ਕਹਿੰਦੇ ਦੋ ਅੱਖਰਾਂ ਦਾ ਬੰਦਾ ਬਣਦਾ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਾਅਵਾ ਕਰਦਾ, ਦੋ ਅੱਖਰਾਂ ਦਾ ਮਾਣ, ਦੋ ਅੱਖਰਾਂ ਦਾ ਸਿੱਖ ਬਣਦਾ ਤੇ ਦੋ ਅੱਖਰਾਂ ਦਾ ਖਾਨ, ਦੋ ਅੱਖਰਾਂ ਦਾ ਅੱਲਾ ਬਣਦਾ, ਦੋ ਅੱਖਰਾਂ ਦਾ ਰਾਮ, ਦੋ ਅੱਖਰਾਂ ਦੀ ਅੱਗ ਬਾਲਤੀ। ਬੋਲੋ ਵਾਹਿਗੁਰੂ। ਜੋ ਮਰਜ਼ੀ ਕਰੀ ਜਾਓ, ਅੱਜ ਆਪਣੇ ਕੋਲ ਸਭ ਕੁਝ ਆ, ਪਰ ਲੇਖਾ ਤੇ ਹੋਣਾ ਜੇ। ਉਹ ਬੈਠਾ ਬਾਪੂ ਚੁੱਪ ਕਰਕੇ ਬੈਠਾ, ਕੱਢ ਬਈ ਬਈਆਂ ਉਹਨੇ ਵੀ ਕੱਢਣੀਆਂ, ਪਰ ਸਮਾਂ ਹੁੰਦਾ ਹਰ ਕਿਸੇ ਦਾ, ਸਾਰਿਆਂ ਦਾ ਆਉਂਦਾ। ਰੱਬ ਬੈਠਾ ਕਿਤੇ ਦਾਦੇ ਦੀਆਂ ਕਿਤੇ ਪੋਤੇ ਦੀਆਂ। ਕਹਿਣ ਲੱਗੇ ਯਾਦ ਰੱਖੀ ਸੱਜਣਾ, ਦੋ ਅੱਖਰਾਂ ਦੀ ਅੱਗ ਬਾਲਤੀ, ਦੋ ਅੱਖਰਾਂ ਦੀ ਤੀਲੀ ਲਾ ਕੇ ਰੱਖਤਾ 6 ਫੁੱਟ ਦਾ ਬੰਦਾ, ਦੋ ਅੱਖਰਾਂ ਦੀ ਰਾਖ ਬਣਾ ਕੇ। ਦੇਣਾ ਤੇ ਰਾਤ ਹੈ, ਗਰੀਬੀ ਤੇ ਅਮੀਰੀ, ਜੋੜਾ ਬਣਿਆ ਸ਼ੈਤਾਨ ਤੇ ਭਗਵਾਨ ਹੈ। ਹੁਣ ਭਗਵਾਨ ਦੀ ਬਣਾਈ ਹੋਈ ਕਾਇਨਾਤ ਵਿੱਚ ਸਭ ਤੋਂ ਸੋਹਣਾ ਟੁਕੜਾ ਕਿਹੜਾ ਸੀ? ਪੰਜਾਬ। ਤੇ ਸ਼ੈਤਾਨ ਦੀ ਨਿਗਾਹ ਪਈ ਇਸੇ ਧਰਤੀ ਤੇ। ਉਹਨੇ ਕਿਹਾ ਪੂਰੇ ਵਰਲਡ ਦੇ ਵਿੱਚ ਸਭ ਤੋਂ ਪਿਆਰੀ ਧਰਤੀ ਪੰਜਾਬ ਹੈ। ਕਿਉਂ? ਇੱਥੇ 9 ਨਾਥ 6 ਜਤੀ 84 ਸਿੱਧ 52 ਵੀਰ 10 ਗੁਰੂ ਸਾਹਿਬਾਨ ਹੋਏ। ਇਹ ਧਰਤੀ ਤੇ ਪਿਆਰ ਬਹੁਤ ਹੈ ਤੇ ਮੈਂ ਇਹ ਪਿਆਰ ਨੂੰ ਖਤਮ ਕਰਨਾ। ਬੋਲੋ ਸਤਨਾਮ। ਉਹਨੇ ਕੀ ਕੀਤਾ? ਉਹਨੇ ਆਪਣਾ ਇੱਕ ਛੋਟਾ ਸ਼ੈਤਾਨ ਭੇਜਿਆ ਤੇ ਇਸ ਧਰਤੀ ਦੇ ਦੋ ਰੂਹਾਂ ਦਾ ਵਾਸਾ ਸੀ, ਇੱਕ ਪੰਜਾਬ ਸਿੰਘ, ਸਮਝ ਲਿਓ ਕਹਾਣੀ ਨੂੰ ਧਿਆਨ ਦੇ ਨਾਲ, ਉਹਦੀ ਪਤਨੀ ਦਾ ਨਾਂ ਸੀ ਦਇਆ ਕੌਰ। ਆਪਣੇ ਦੇਸ਼ ਵਿੱਚ ਨਾ ਇਹ ਆ ਜਗ੍ਹਾ ਪੰਜਾਬ ਦੀ ਧਰਤੀ ਤੇ ਦੋ ਚੀਜ਼ਾਂ ਵਾ। ਪੰਜਾਬ 'ਚ ਸਭ ਤੋਂ ਵੱਡੀ ਖਾਸੀਅਤ ਇਹਦੇ 'ਚ ਤਰਸ ਆ। ਚੰਡੀਗੜ੍ਹ ਤੋਂ ਪਰੇ ਨੂੰ ਲੰਘ ਜਾਓ ਤੇ ਪਾਣੀ ਪੁੱਛਿਓ, ਆਖੋ ਸਤਨਾਮ। ਆਹ ਧਰਤੀ ਇਦਾਂ ਦੀ ਜਿੱਥੇ ਦੁੱਧ ਦੇ ਲੰਗਰ ਲਾਉਂਦੀਆਂ ਸੰਗਤਾਂ, ਖੀਰਾਂ ਦੇ। ਇਹ ਧਰਤੀ ਦਾ ਚੱਪਾ ਚੱਪਾ ਪੂਜਣ ਯੋਗ ਹੈ, ਪਰ ਮਰਜ਼ਾਦਾ ਚ ਲਾਉਣੇ ਲੰਗਰ ਵੀ ਬਾਹਰ ਨਹੀਂ ਨਿਕਲਣਾ, ਆਖੋ ਵਾਹਿਗੁਰੂ। ਇਹ ਬਹੁਤ ਜ਼ਿਆਦਾ ਅੱਜ ਲੋੜ ਹੈ ਗਰੀਬਾਂ ਦਾ ਸਹਾਇਤਾ ਕਰੋ। ਜੇ 50 ਲੱਖ ਦਾ ਦੂਜਾ ਤੀਜਾ ਲੰਗਰ, 50 ਘਰਾਂ ਦੀ ਛੱਤ ਪਵਾਓ। ਹਾਂ, 1 ਲੱਖ 'ਚ ਗਰੀਬ ਦੇ 2 ਕਮਰੇ ਢੱਕੇ ਜਾਣੇ ਤੇ 50 ਪਰਿਵਾਰ ਇੱਥੇ ਖੜੋ ਜਾਣਗੇ ਆ ਕੇ, ਬਾਬਾ ਜੀ ਦੱਸੋ ਜਾਨ ਦੇ ਦਈਏ, ਆਖੋ ਸਤਨਾਮ। ਗਰੀਬ ਪਿਆਰ ਭਾਲਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ ਨਾ, ਉਹਨੇ ਉਸ ਕੌਮ ਦੀ ਚੋਣ ਕੀਤੀ ਸੀ ਔਰ ਵਾਅਦਾ ਕੀਤਾ ਸੀ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨੇ ਭਈ ਕਦਾਹੀ, ਇਨਹੀ ਕੋ।
ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਮਹਾਰਾਜ ਕਹਿੰਦੇ ਮੈਂ ਗੱਲ ਨਾ ਲਾਊਂ ਤੇ ਉਹੋ ਹੀ ਲੜੇ ਫਿਰ ਹਾਥੀਆਂ ਨਾਲ ਗੱਜ ਕੇ ਆਖੋ ਸਤਨਾਮ। ਅੱਜ ਸੋਚ ਨੂੰ ਮਹਾਰਾਜ ਦੀ ਨੂੰ ਪਛਾਣੋ, ਹਿਰਦਾ ਬਾਟੇ ਵਰਗਾ ਬਣਾਓ, ਸੁਭਾਅ ਪਾਣੀ ਵਰਗਾ ਤੇ ਜੀਭ ਪਤਾਸੇ ਵਰਗੀ। ਕੌੜਾ ਬੋਲਿਆ ਕਈ ਵਾਰੀ ਨਾ ਗੜਬੜ ਕਰ ਜਾਂਦਾ। ਆਪ ਸੂਝਵਾਨ ਬੈਠੇ ਹੋ, ਗੱਲ ਜ਼ਬਾਨ ਚੋਂ ਤੀਰ ਕਮਾਨ ਚੋਂ ਗੋਲੀ ਬੰਦੂਕ ਤੇ ਬੰਦਾ ਜਹਾਨ ਚੋਂ ਇੱਕ ਵਾਰੀ ਛੁੱਟ ਗਿਆ ਮੁੜਦਾ ਨਹੀਂ। ਤੇ ਇੱਕ ਗੱਲ ਮੈਨੂੰ ਯਾਦ, ਤੁਸੀਂ ਸਾਰੇ ਵੱਡੇ ਆ, ਜਕਾਰੇ ਸਾਰੇ ਛੱਡਦੇ, ਸਾਥ ਨਹੀਂ ਕੋਈ ਦਿੰਦਾ, ਆਖੋ ਵਾਹਿਗੁਰੂ। ਕਈ ਵਾਰੀ ਨਾ ਆਪਾਂ ਕਹੀਦਾ ਭਾਈ ਸਾਹਿਬ ਆਹ ਸੁਣਨਾ, ਮੈਂ ਕਿਹਾ ਸੁਣਾ ਤੇ ਦਵਾਂਗੇ ਫਿਰ ਨਾਲ ਆਉਂਗੇ, ਆਖੋ ਵਾਹਿਗੁਰੂ। ਪਰ ਆਪ ਜੀ ਦਾ ਧੰਨਵਾਦ ਆ, ਇਹ ਮਰਦਾਂ ਦੀ ਧਰਤੀ ਆ, ਜੇ ਤੁਸੀਂ ਸੱਚ ਸੁਣਨ ਦਾ ਜਿਗਰਾ ਰੱਖਦੇ ਹੋ ਨਾ ਤੇ ਸੱਚ ਦਾ ਸਾਥ ਵੀ ਤੁਸਾਂ ਨੇ ਦਿੱਤਾ ਏ, ਉਹਦਾ ਸਬੂਤ ਮਾਂ ਬੈਠੀ ਹੈ, ਸਬੂਤ ਸੱਚ ਦਾ ਵੀ ਇਹ ਮਰਦ ਹੈਗੇ ਆ, ਮਰੇ ਨਹੀਂ ਅਜੇ, ਸੱਚ ਦੇ ਜੀਣ ਵਾਲੇ ਪਿਆਰੇ। ਸੋ ਮੇਰੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਪਤਾਸੇ ਵਰਗਾ ਮੁੱਖ ਰੱਖੀ। ਜਦੋਂ ਮਹਾਰਾਜ ਕਹਿੰਦੇ ਤਿੰਨ ਚੀਜ਼ਾਂ ਤੇਰੇ ਕੋਲ ਹੋਣਗੀਆਂ, ਹਿਰਦਾ ਵੱਡਾ, ਸੁਭਾਅ ਪਾਣੀ ਤੇ ਬੋਲ ਮਿੱਠੇ, ਤੇ ਕੋਈ ਤੇਰੀ ਪੱਗ ਨੂੰ ਹੱਥ ਪਾਵੇ ਤੇ ਫਿਰ ਖੰਡੇ ਨੂੰ ਹੱਥ ਪਾ ਲਈ। ਤੇ ਜਦੋਂ ਖੰਡਾ ਚੁੱਕੇਗਾ ਤੇ ਪੰਜਵਾਂ ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਤੇਰੇ ਨਾਲ ਹੋ ਕੇ ਲੜਾਂਗਾ, ਆਖੋ ਸਤਨਾਮ ਸ੍ਰੀ। ਉਹ ਜਦੋਂ ਹਰਿਮੰਦਰ ਸਾਹਿਬ ਨੂੰ ਖਤਰਾ ਹੋਇਆ, ਗੁਰੂ ਦੀ ਬੇਅਦਬੀ ਹੋਈ ਤੇ ਇੱਕ ਬਾਪੂ ਖੰਡਾ ਲੈ ਕੇ ਤੁਰਿਆ ਸੀ ਤੇ ਉਹ ਰੀਝ ਨਾਲ ਖੰਡਾ ਵਾਹਿਆ, ਅਜੇ ਤੱਕ ਉਸ ਖੰਡੇ ਦੀਆਂ ਖਿੱਚੀਆਂ ਹੋਈਆਂ ਲਕੀਰਾਂ ਨਹੀਂ ਮਿਟੀਆਂ। ਅਗਲੇ ਥਰ ਥਰ ਕੰਬਦੇ। ਅਬਦਾਲੀ ਦਾ ਪੁੱਤ ਕਹਿੰਦਾ ਜੀਂਦਿਆਂ ਨਾਲ ਲੜਨ ਭੇਜਿਆ ਬਾਪੂ ਕਿ ਮਰਿਆਂ ਨਾਲ? ਕਹਿੰਦਾ ਪੁੱਤ ਮਰੇ ਵੀ ਕਦੇ ਲੜੇ? ਕਹਿੰਦਾ 75 ਵਰਿਆਂ ਦਾ ਬਾਪੂ ਸਿਰ ਲਾਹ ਕੇ ਤੁਰਿਆ ਫਿਰਦਾ, ਆਖੋ ਵਾਹਿਗੁਰੂ। ਅੱਜ ਅਗਲੇ ਤੇ ਡਰਦੇ ਸੀ, ਹੁਣ ਸਾਡੇ ਪ੍ਰਚਾਰਕ ਪਤਾ ਨਹੀਂ ਕਿੱਥੋਂ ਪੜ੍ਹ ਆਏ, ਕਹਿੰਦੇ ਨਹੀਂ ਸਿਰ ਨਹੀਂ ਲੱਥਾ, ਉਹ ਮਾੜਾ ਜਿਹਾ ਟੱਕ ਲੱਗਾ ਸੀ ਤੇ ਸਿਰ ਧੌਣ ਨੂੰ ਹੱਥ ਲਾ ਕੇ ਤੁਰੇ ਜਾਂਦੇ, ਆਖੋ ਵਾਹਿਗੁਰੂ। ਵੇਖੋ ਕੈਸੀਆਂ ਖੇਡਾਂ ਖੇਡਣ ਦਾ ਵੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜੇ ਭਾਈ ਬਚਿੱਤਰ ਸਿੰਘ ਨੇ ਮਾਰ ਕੇ ਨਾਗਣੀ 7 ਤਵੀਆਂ ਪਾੜਤੀਆਂ, ਕਹਿੰਦੇ ਤਵੀ ਨਹੀਂ ਸੀ ਪਾੜੀ, ਅੱਖ 'ਚ ਮਾਰੀ ਸੀ, ਆਖੋ ਸਤਨਾਮ। ਇਹ ਬੰਦੇ ਕੌਣ ਨੇ, ਕੌਣ ਕਰ ਰਿਹਾ ਸਾਡੇ ਇਤਿਹਾਸ ਨਾਲ ਛੇੜਖਾਨੀ ਕਿ ਜਿਹੜੀ ਇਹਨਾਂ ਦੀ ਅਣਖ ਸੌਂ ਜੇ। ਧਿਆਨ ਦੇਣਾ, ਮਹਾਰਾਜ ਸਾਹਿਬ ਕਹਿੰਦੇ ਹਿਰਦਾ ਖੁੱਲਾ ਰੱਖੀ, ਸੁਭਾਅ ਪਾਣੀ ਵਰਗਾ, ਚਾਹ ਕੇ ਵੀ ਕਿਸੇ ਦਾ ਮਾੜਾ ਨਾ ਕਰੀ, ਮੂੰਹ ਚੋਂ ਮਿੱਠਾ ਬੋਲੀ, ਜੇ ਫੇਰ ਵੀ ਕੋਈ ਪੱਗ ਦੀ ਤੇ ਗੁਰੂ ਦੀ ਬੇਅਦਬੀ ਕਰੇ ਫਿਰ ਖੰਡਾ ਚੱਕੀ ਤੇ ਪੰਜਵੇਂ ਗੁਰੂ ਗੋਬਿੰਦ ਸਿੰਘ ਤੇਰੇ ਨਾਲ ਰਹਿਣਗੇ, ਜਿੱਥੇ ਮਰਜ਼ੀ ਯਾਦ ਕਰ ਲਈ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਮੋਹਿ ਤੇਜ ਦਿਉ ਮੈਂ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਆ ਜੋ ਕੰਮ ਅਸੀਂ ਫੜ ਲਿਆ, ਸੋਮਵਾਰ ਕਿਤੇ, ਮੰਗਲਵਾਰ ਕਿਤੇ, ਬੁੱਧਵਾਰ, ਵੀਰਵਾਰ ਕਿਤੇ, ਸ਼ੁੱਕਰਵਾਰ, ਕਹਿੰਦੇ ਹੰਨੇ ਦੀ ਬੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਕੋਈ ਢੋਲ ਢਮੱਕਾ ਸਰਵਰ ਦਾ ਵਿੱਚ ਖਿਦਮਤ ਬਾਬੇ ਨਾਨਕ ਦੀ। ਇੱਕ ਦਿਨ ਬਾਬੇ ਨਾਨਕ ਦਾ ਰੱਖਿਆ ਐਤਵਾਰ, ਆਖੋ ਸਤਨਾਮ।
ਉਦਣ ਕਹਿੰਦੇ ਸ਼ਹੀਦਾਂ ਸਾਹਿਬ ਜਾਣਾ ਤੇ ਬਾਕੀ ਦਿਨ ਕਿਤੇ ਤੁਰੇ ਫਿਰਦੇ ਆ। ਜੋ ਆਸ਼ਿਕ ਹੈ ਸ਼ਹਾਦਤ ਕੇ ਉਹ ਜੀਣਾ ਛੋੜ ਦੇਤੇ ਹੈ। ਮੈਂ ਛੇਤੀ ਜ਼ਿਕਰ ਕਰਾਂ, ਸਮਾਂ ਕਵਰ ਕਰ ਰਿਹਾ ਆਪਣੇ ਆਪ ਨੂੰ, ਸਮਾਂ ਪਾਸ ਹੋਈ ਜਾ ਰਿਹਾ। ਜਾਗੋ ਜਾਗੋ ਸੂਤਿਓ। ਕਹਿੰਦੇ ਉਸ ਸ਼ੈਤਾਨ ਦੀ ਨਿਗਾਹ ਇਸ ਧਰਤੀ ਤੇ ਪਈ। ਉਹਨੇ ਨਿੱਕੇ ਸ਼ੈਤਾਨ ਨੂੰ ਆਖਿਆ, ਸਭ ਤੋਂ ਸੋਹਣਾ ਟੁਕੜਾ ਪੰਜਾਬ ਸਿੰਘ ਤੇ ਦਇਆ ਕੌਰ ਦਾ ਘਰ ਪੰਜਾਬ ਹੈ, ਇਹਨੂੰ ਤਬਾਹ ਕਰੀਏ। ਉਹਨੇ ਆਖਿਆ ਔਖਾ ਹੀ ਹੈ। ਕਹਿੰਦਾ ਕੋਸ਼ਿਸ਼ ਤੇ ਕਰ, ਕੋਈ ਨਹੀਂ ਹੁੰਦਾ, ਲੱਗੇ ਰਹੋ, ਕਿਤੇ ਕਾਮਯਾਬ ਹੋਵਾਂਗੇ ਹੀ। ਆਖੋ ਵਾਹਿਗੁਰੂ। ਆ ਜਿਹੜੇ ਨਿੰਦਕ ਸੀ ਅੱਜ ਕਾਮਯਾਬ ਹੋ ਗਏ ਨਾ ਹੌਲੀ ਹੌਲੀ। ਪਹਿਲੋਂ ਪਹਿਲੋਂ ਇਹਨਾਂ ਨੇ ਕੀ ਕੀਤਾ ਵੀ ਕਹਿੰਦੇ ਪਾਣੀ ਤਰੌਂਕਣਾ ਮਨਾ ਮਹਾਰਾਜ ਦੇ ਅੱਗੇ, ਕਹਿੰਦੇ ਥਾਂ ਕੱਚਾ ਕੁੱਚਾ ਹੁੰਦਾ ਸੀ ਤਾਂ ਪਾਣੀ ਤਰੌਂਕਦੇ ਸੀ। ਫਿਰ ਕਹਿੰਦੇ ਪੈਰਾਂ 'ਚ ਕੁਝ ਵਾਜੂਗਾ, ਜੁੱਤੀ ਪਾ ਕੇ ਗੁਰੂ ਗ੍ਰੰਥ ਸਾਹਿਬ ਚੁੱਕ ਲਿਆ ਕਰੋ। ਹੌਲੀ ਹੌਲੀ ਸ਼ੁਰੂ ਹੋਏ ਸੀ ਨਾ, ਅੱਜ ਤੋਂ 15 ਸਾਲ ਪਹਿਲਾਂ ਹੀ ਨਿੱਕੇ ਨਿੱਕੇ ਜਪਜੀ ਸਾਹਿਬ ਤੇ ਡਿਊਟੀ ਲਾਉਂਦੇ, ਜਦੋਂ ਇਹ ਪਰੰਪਰਾ ਸ਼ੁਰੂ ਹੋ ਗਈ ਸੀ। ਕਹਿੰਦੇ ਨਾਰੀਅਲ ਤੇ ਬ੍ਰਾਹਮਣਾਂ ਦਾ ਵਾ ਤੇ ਕੁੰਭ ਤੇ ਮਨ ਮਾਤਾ ਤੇ ਜੁੱਤੀ ਪਾ ਲਓ, ਕੀ ਪਤਾ ਕਿਤੇ ਡਿੱਗ ਨਾ ਪਈਏ ਗੁਰੂ ਗ੍ਰੰਥ ਸਾਹਿਬ ਲੈ ਕੇ, ਪੈਰ 'ਚ ਕੁਝ ਵਾਜੂ। ਭਾਈ ਤਾਰੂ ਸਿੰਘ ਨੂੰ ਪੁੱਛੋ ਜਿਹਦੀ 21 ਦਿਨ ਖੋਪਰੀ ਲੱਥੀ, ਉਹ ਤੇ ਡਿੱਗਾ ਨਹੀਂ। ਇਹ ਹੌਲੀ ਹੌਲੀ ਸਾਡੇ 'ਚ ਆਏ ਔਰ ਆਪਣਾ ਕੰਮ ਕਰੀ ਗਏ ਚੁੱਪ ਕਰਕੇ। ਅਸੀਂ ਰੌਲਾ ਪਾ ਲਿਆ, ਫੇਰ ਬਹਿ ਗਏ। ਅੱਜ ਅਗਲੇ ਹੌਲੀ ਹੌਲੀ ਇੱਥੋਂ ਤੱਕ ਪਹੁੰਚ ਗਏ ਕਿ ਸਾਡੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਪਨੀਰੀ ਆ ਨਾ, ਕਥਾ ਕਰਕੇ ਇਦਾਂ ਦੇ ਸਵਾਲ ਕਰਦੇ ਜਿਨ੍ਹਾਂ ਦਾ ਜਵਾਬ ਦੇਣਾ ਔਖਾ ਹੋ ਜਾਂਦਾ। ਬੋਲੋ ਸਤਨਾਮ। ਇਦਾਂ ਦੇ ਸਵਾਲ ਪਤਾ ਨਹੀਂ ਕਿੱਥੋਂ ਅਗਲੇ ਕਾਮਯਾਬ। ਉਹਨੇ ਕਿਹਾ ਪੁੱਤ ਕੋਸ਼ਿਸ਼ ਕਰ। ਕਹਿੰਦਾ ਮੈਨੂੰ ਡਰ ਲੱਗਦਾ ਏ ਇਹਨਾਂ ਦੇ ਘਰੇ ਵੜਨ ਤੋਂ, ਕਿਉਂਕਿ ਇਹਨਾਂ ਦੇ ਘਰ 'ਚ ਬੰਦਗੀ। ਉਹਨੇ ਕਿਹਾ ਆਪਾਂ ਗੰਦਗੀ ਪਾਉਣੀ ਹੋ, ਫਿਰ ਪੰਜਾਬ ਡੁੱਬਣਾ ਹੀ। ਕਹਿੰਦੇ ਪਾਪਾ ਫਿਰ ਨਿਗਾਹ ਰੱਖੀ, ਹੁਣ ਧਿਆਨ ਨਾਲ ਸੁਣ ਲਿਓ, 4 ਕੁ ਮਿੰਟਾਂ ਅੰਦਰ ਕਹਾਣੀ, ਜੇ ਚੰਗੀ ਲੱਗੇ ਤੇ ਘਰੇ ਲੈ ਜਿਓ, ਨਹੀਂ ਤੇ ਰਹਿਣ ਦਿਓ। ਵੀ ਗੱਲ ਸਾਡੇ ਨਾਲ ਬਣੀ ਕੀ, ਉਹਨੇ ਕੀ ਕੀਤਾ, ਪਹਿਲੋਂ ਘਰੇ ਆਇਆ ਤੇ ਦਇਆ ਕੌਰ ਬੈਠੀ ਹੈ, ਪੰਜਾਬ ਸਿੰਘ ਬੈਠਾ, ਦਸਤਾਰ ਬੱਧੀ, ਦਾੜਾ ਲੰਮਾ, ਗਾਤਰਾ ਉੱਪਰ ਦੀ, ਪੂਰਾ ਬਾਣੇ ਦੇ ਵਿੱਚ ਹੈ। ਤੇ ਦਇਆ ਕੌਰ ਨੇ ਆਖਿਆ ਪੁੱਤ ਬੂਹੇ 'ਚ ਖੜੋਤਾ, ਆ ਜਾ, ਦਇਆ ਵਾ ਨਾ ਤਰਸ ਆ ਗਿਆ, ਆ ਜਾ ਪੁੱਤ ਘਰੇ ਆ। ਜਦੋਂ ਘਰੇ ਵੜ ਲਿਆ ਤੇ ਹੱਸ ਕੇ ਵੱਡੇ ਨੂੰ ਕਹਿੰਦਾ ਬਣ ਗਈ ਗੱਲ, ਹੁਣ ਜਗ੍ਹਾ ਮਿਲ ਗਈ ਆ, ਹੁਣ ਬੇੜਾ ਗਰਕ ਕਰਾਂਗੇ। ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜ੍ਹਾਂ ਤੇ ਲਾਇਆ ਤੇ ਆਪਣੇ ਨੇ, ਉਹ ਸਾਨੂੰ ਕੋਈ ਨਹੀਂ ਮਾਰ ਸਕਦਾ, ਸਾਨੂੰ ਇੱਕੋ ਚੀਜ਼ ਆ, ਅਗਲਿਆਂ ਨੂੰ ਪਤਾ ਇਹ ਕੌਮ ਨੂੰ ਕੋਈ ਨਹੀਂ ਮਾਰ ਸਕਦਾ, ਇਹਨਾਂ ਨੂੰ ਆਪਦੇ ਹੀ ਮਾਰਦੇ। ਪੱਗ ਨੂੰ ਪੱਗ ਵਾਲਾ ਮਾਰੂ, ਦੂਜਾ ਨਹੀਂ ਡਰਦੇ ਅਗਲੇ, ਜੁਰਤ ਨਹੀਂ ਕਿਸੇ ਦੀ। ਗਾਤਰੇ ਵਾਲੇ ਨੂੰ ਗਾਤਰੇ ਵਾਲਾ ਮਾਰ ਸਕਦਾ, ਦੂਜੇ ਦੀ ਜੁਰਤ ਨਹੀਂ। ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣਿਆਂ ਜਿਹੜੇ ਨਾਲ ਬਹਿ ਕੇ ਖਾਂਦੇ ਤੁਰੇ ਫਿਰਦੇ, ਇਹਨਾਂ ਦਾ ਖਿਆਲ ਜ਼ਿਆਦਾ ਰੱਖਿਆ ਕਰੋ। ਬਾਕੀ ਨਹੀਂ ਕਿਸੇ ਦੀ ਜੁਰਤ ਹੁੰਦੀ ਕੋਈ ਹੱਥ ਪਾ ਜੇ। ਉਹਨੇ ਜਦੋਂ ਘਰ 'ਚ ਜਗ੍ਹਾ ਦੇਤੀ ਤੇ ਵੱਡੇ ਸ਼ੈਤਾਨ ਨੂੰ ਕਹਿੰਦਾ ਵੀ ਜਗ੍ਹਾ ਮਿਲ ਗਈ। ਉਹਨੇ ਕੀ ਵੇਖਿਆ, ਦਇਆ ਕੌਰ ਆਟਾ ਗੁੰਨ੍ਹਦੀ ਜਪਜੀ ਸਾਹਿਬ ਪੜ੍ਹ ਰਹੀ ਆ, ਛੋਟੀ ਕੇਸਕੀ ਥੱਲੇ ਚੁੰਨੀ ਉੱਤੋਂ ਦੀ ਜੋੜਾ ਲਾਇਆ ਤੇ ਬਾਪੂ ਤੜਕੇ ਉੱਠ ਕੇ ਨਿਤਨੇਮ ਕਰਨ ਦਿਆ। ਕਹਿੰਦਾ ਵੀ ਇਹ ਤੇ ਬਹੁਤ ਜੁੜੇ ਆ ਤੇ ਹੌਲੀ ਹੌਲੀ ਕੰਮ ਕਰਨਾ ਪੈਣਾ ਇਹਨਾਂ ਦਾ, ਆਖੋ ਵਾਹਿਗੁਰੂ। ਫਿਰ ਉਹਨੇ ਖੇਡ ਖੇਡੀ, ਕਹਿੰਦਾ ਜੀ ਮੇਰਾ ਕੋਈ ਮਾਂ ਪਿਓ ਨਹੀਂ ਆ, ਬੀਬੀ ਮੈਨੂੰ ਪੋਤੀ ਬਣਾ ਲਾ।
ਦਇਆ ਸੀ, ਉਹਨੂੰ ਤਰਸ ਆਇਆ, ਕਹਿੰਦੀ ਫਿਰ ਕੀ ਪੁੱਤ, ਤੇਰੇ ਨਾਲ ਭਾਰ ਪੈਂਦਾ ਆ, ਕਮਰਾ ਵੀ ਤੇਰਾ, ਘਰ ਹੀ ਤੇਰਾ। ਇੰਨੀ ਕੁ ਦਇਆ ਆ ਗਈ। ਤੇ ਪੰਜਾਬ ਸਿੰਘ ਕਹਿੰਦਾ ਦਇਆ ਵੇਖ ਲਾ, ਬੱਚਾ ਬਗਾਨਾ, ਆਪਾਂ ਇਹਨੂੰ ਜਾਣਦੇ ਬੁੱਝਦੇ ਨਹੀਂ, ਕਿੱਥੋਂ ਆਇਆ, ਕੌਣ ਕਿਵੇਂ ਆ, ਯਕੀਨ ਕਰਨਾ ਔਖਾ ਏ। ਤੇ ਦਇਆ ਕਹਿੰਦੀ ਜਾਓ ਤੁਸੀਂ ਸਰਦਾਰ ਜੀ ਸ਼ੱਕ ਹੀ ਕਰੀ ਜਾਇਓ, ਨਿਆਣਾ ਹੈਗਾ। ਪੰਜਾਬ ਦੇ ਵਿੱਚ ਇਹ ਗੁਣ ਸੀ, ਤਾਈਓ ਸਾਨੂੰ ਮਾਰ ਵੀ ਪਈ। ਚਲੋ ਜੀ, ਜਦੋਂ ਪੈਰ ਧਰਾਵਾ ਹੋ ਗਿਆ, ਪ੍ਰੇਮ ਕਾਫੀ ਬਣ ਗਿਆ, ਤੇ ਉਹਨੇ ਇੱਕ ਦਿਨ ਕਿਹਾ ਦਇਆ ਕੌਰ ਨੂੰ, ਕਹਿੰਦਾ ਬੀਬੀ ਤੂੰ ਜੋੜਾ ਕਾਹਤੋਂ ਲਾਉਣੀ, ਰੋਟੀ ਲਾਉਣ ਲੱਗਿਆ ਆ ਪਾਠ ਜਿਹਾ ਕਾਹਤੋਂ ਕਰਦੇ ਰਹੇ ਨੇ? ਕਹਿੰਦੇ ਪੁੱਤ ਚਪੇੜ ਮਾਰੋ, ਇਹ ਸਾਡੇ ਗੁਰੂ ਬਾਬਿਆਂ ਨੇ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਕਾ, ਇਹ ਸਾਨੂੰ ਕਹਿ ਕੇ ਗਏ ਸਿਮਰਨ ਕਰਨਾ ਨਿਤਨੇਮ ਸਿੱਖੀ ਹੈ। ਡਰ ਗਿਆ, ਕਹਿੰਦਾ ਅਜੇ ਹੌਲੀ ਹੌਲੀ ਕੰਮ ਹੋਊ। ਫਿਰ ਚਲੋ ਸਾਖੀ ਵੱਡੀ ਮੈਂ ਛੋਟੀ ਕਰਾਂ। ਉਹਨੇ ਚਲਦਿਆਂ ਚਲਦਿਆਂ ਇੱਕ ਦਿਨ ਵੇਖਿਆ ਵੀ ਪੰਜਾਬ ਸਿੰਘ ਹਲ ਵਾਹਵੇ। ਦਇਆ ਕੌਰ ਰੋਟੀ ਲੈ ਕੇ ਗਈ ਤੇ ਕਹਿੰਦਾ ਮਾਂ ਇੱਥੇ ਰੱਖ ਦੇ। ਉਹਨੇ ਵੇਖਿਆ ਵੀ ਅੱਜ ਦੋਵਾਂ ਜੀਆਂ ਨੂੰ ਲੜਾਉਣਾ ਮੈਂ, ਇਹ ਬਰਬਾਦ ਕਰਨਾ ਧਰਤੀ ਨੂੰ। ਉਹਨੇ ਕੀ ਕੀਤਾ, ਹੌਲੀ ਜਿਹੀ ਰੋਟੀਆਂ ਕੱਢ ਕੇ ਸੁੱਟਤੀਆਂ ਪੰਛੀਆਂ ਪਸ਼ੂਆਂ ਨੂੰ ਤੇ ਪੋਣਾ ਵਿਹਲਾ। ਮਨ 'ਚ ਉਹਦੇ ਸ਼ੈਤਾਨ ਦੇ ਸੀ ਵੀ ਜਦੋਂ ਆਊਗਾ ਭੁੱਖ ਲੱਗੀ ਹੋਊ, ਰੋਟੀ ਮਿਲਣੀ ਨਹੀਂ ਤੇ ਮਾਤਾ ਦੀ ਨੇਰੀ ਆ ਜਾਣੀ। ਆਖੋ ਸਤਨਾਮ। ਜਦੋਂ ਉਹਨੇ ਰੋਟੀ ਵੇਖੀ, ਵੇਖੋ ਪੰਜਾਬ ਕੀ ਸੀ, ਪੋਣਾ ਖੁੱਲਾ ਕੁਛ ਨਹੀਂ। ਕਹਿੰਦੇ ਪੁੱਤ ਪ੍ਰਸ਼ਾਦਾ ਕੌਣ ਖਾ ਗਿਆ? ਕਹਿੰਦੇ ਪਤਾ ਨਹੀਂ, ਅੱਜ ਮਾਤਾ ਨੂੰ ਭੁਲੇਖਾ ਲੱਗ ਗਿਆ। ਤੇ ਪੰਜਾਬ ਕਿੰਨਾ ਠੰਡਾ ਸੀ। ਕਹਿੰਦੇ ਚੱਲ ਕੋਈ ਨਹੀਂ ਪੁੱਤਰਾ, ਕੋਈ ਲੋੜਵੰਦ ਛਕ ਗਿਆ, ਆਪਾਂ ਪਾਣੀ ਪੀਨੇ। ਉਹਨੂੰ ਫੇਰ ਚਿੰਤਾ ਹੋ ਗਈ ਵੀ ਇਹ ਤੇ ਲੜੇ ਨਹੀਂ, ਮੈਂ ਸੋਚਿਆ ਵੀ ਗਾਲਾਂ ਗੂਲਾਂ ਕੱਢੂਗਾ, ਲੜਨਗੇ, ਲੜਾਉਂਦਾ ਏ ਉਹ। ਫੇਰ ਉਹਨੇ ਹੌਲੀ ਹੌਲੀ ਪੈਰ ਜਮਾਏ। ਇੱਕ ਦਿਨ ਕਹਿੰਦਾ ਬਾਪੂ ਜੀ ਮੇਰੇ ਆਖੇ ਲੱਗੇ, ਐਤਕੀ ਨੀਵੇਂ ਖੱਤੇ ਆਪਾਂ ਨਾ ਬੀਜੀਏ। ਕਹਿੰਦਾ ਪੁੱਤ ਕਿਉਂ? ਕਹਿੰਦਾ ਮੈਨੂੰ ਲੱਗਦਾ ਵਰਖਾ ਕਾਫੀ ਹੋਣੀ ਹੈ, ਪੰਜਾਬ ਦਾ ਦਿਲ ਹੀ ਇਦਾਂ ਦਾ। ਕਹਿੰਦਾ ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਜਿੱਦਾਂ ਕਵੇਂ ਕਰ ਲਾਂਗੇ, ਕਿਉਂਕਿ ਸਾਨੂੰ ਸਾਰਿਆਂ ਨੇ ਧੱਕਾ ਦਿੱਤਾ। ਆਖੋ ਸਤਨਾਮ। ਇਹ ਜਿਹੜਾ ਸਰੂਪ ਆ ਨਾ ਗੁਰੂ ਦਾ, ਇਹ ਲੋਕੀ ਇੰਨੇ ਕੁ ਇਮੋਸ਼ਨਲ ਆ, ਐਦਾਂ ਦੀਆਂ ਰੂਹਾਂ ਬੈਠੀਆਂ ਜਾਨ ਦੇਣ ਤੱਕ ਚੱਲ ਜਾਂਦੇ, ਪਰ ਇਹਦਾ ਫਾਇਦਾ ਚੁੱਕਦੇ ਅਗਲੇ। ਚਲੋ ਬਾਪੂ ਤੇ ਪ੍ਰਵਾਨ ਕਰੂਗਾ, ਸ਼ੁਰੂ ਤੋਂ ਅਸੀਂ ਦੇਣ ਵਾਲੇ ਹੀ ਆ, ਲੈਂਦੇ ਕੁਝ ਨਹੀਂ। ਆਖੋ ਸਤਨਾਮ। ਉਹਨੇ ਵੀ ਆਪਦੇ ਪੁੱਤਾਂ ਦੇ ਲਾਸ਼ਾਂ ਤੇ ਖੱਫਣ ਨਹੀਂ ਪਾਇਆ, ਕੋਲੋਂ ਹੌਲੀ ਜਿਹੀ ਲੰਘ ਗਿਆ। ਜਦੋਂ ਮੁਕਤਸਰ ਸਾਹਿਬ ਸਾਡੇ ਸੰਸਕਾਰ ਕੀਤੇ ਜਾ ਕੇ, ਉੱਥੇ ਜ਼ਰੂਰ ਕੰਘੇ ਨਾਲ ਦਾੜਾ ਵਾਹਿਆ, ਪੱਗਾਂ ਬੱਧੀਆਂ ਯੋਧਿਆਂ ਦੀਆਂ, ਸਰੀਰ ਤੇ ਖੱਫਣ ਪਾ ਕੇ ਆਖਿਆ ਮੇਰਾ 5000 ਹੀ, ਮੇਰਾ 10,000 ਹੀ। ਭਾਈ ਦਇਆ ਸਿੰਘ ਰੋ ਪਏ, ਕਹਿੰਦੇ ਪਾਤਸ਼ਾਹ ਆਪਦਿਆਂ ਪੁੱਤਾਂ ਵੱਲ ਮਾਰੇ, ਕਹਿੰਦੇ ਦੁਬਾਰਾ ਨਾ ਇਦਾਂ ਕਹੀਂ, ਇਹ ਵੀ ਮੇਰੇ ਹੀ। ਆਖੋ ਵਾਹਿਗੁਰੂ। ਇਦਾਂ ਦਾ ਪਿਓ ਨਹੀਂ ਲੱਭਣਾ ਦੁਨੀਆ ਤੇ, ਅੱਜ ਹੈਗੇ ਕੱਲ ਨੂੰ ਹੋਰ 20 ਸਾਲ ਕੱਢ ਜਾਓਗੇ, 40 ਕਿਹੜਾ ਬਹਿ ਰਹਿਣਾ। ਪਰ ਯਾਦ ਰੱਖਿਓ ਇਹੋ ਸੱਚ ਸਭਨਾ ਕਾ। ਉਹਨੇ ਨੀਵੀਂ ਬਿਜਾਈ ਨਾ ਉੱਚੀ ਬਿਜਾਤੀ, ਮੀਂਹ ਪੈ ਗਿਆ, ਲੋਕਾਂ ਦੀ ਮਰ ਗਈ, ਉਹਨਾਂ ਦੀ ਦੁੱਗਣੀ ਨਿਕਲੀ। ਅਗਲੀ ਵਾਰ ਨੂੰ ਫੇਰ ਸ਼ੈਤਾਨ ਕਹਿੰਦਾ ਪਾਪਾ ਐਤਕੀ ਨੀਵੀਂ ਬੀਜ ਉੱਚੀ ਨਹੀਂ। ਇਹ ਕਹਾਣੀ ਕਿਸੇ ਗੋਰੇ ਦੀ ਮੈਂ ਆਪਣੇ ਮੁਤਾਬਕ ਢਾਲੀ, ਸੌਖੀ ਸਮਝ ਪੈ ਜੇ ਤੁਹਾਨੂੰ, ਜੇ ਪੱਲੇ ਪੈ ਜੇ। ਇੰਨਾ ਵੱਡਾ ਪ੍ਰਬੰਧ ਕੀਤਾ ਕੰਮ ਆ ਜੇ। ਉਹਨੇ ਕਿਹਾ ਐਤਕੀ ਬਾਪੂ ਔੜ ਲੱਗੂਗੀ, ਨੀਵੀਂ ਬੀਜੀ, ਲੋਕੀ ਡਰ ਗਏ, ਮੀਂਹ ਪਏ। ਪਿਛਲੀ ਵਾਰੀ ਉਹਨਾਂ ਨੀਵੀਂ ਛੱਡ ਕੇ ਉੱਚੀ ਤੇ ਨੀਵੀਂ। ਉਹਨਾਂ ਨੇ ਉਲਟ ਕੀਤਾ, ਉਹਨਾਂ ਦੀ ਫੇਰ ਮਾਰੀ ਗਈ ਸੋਕੇ ਨਾਲ, ਇਹਨਾਂ ਦੀ ਫੇਰ ਹੋ ਗਈ। ਤੇ ਜਦੋਂ 2 ਸੀਜ਼ਨ ਲੱਗੇ ਤੇ ਰੁਪਈਆ ਬਣ ਗਿਆ ਕਰੋੜ। ਜੋ ਪੰਜਾਬ ਦਾ ਨਕਸ਼ਾ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ, ਅੱਜ ਤੋਂ 200 ਸਾਲ ਪਹਿਲਾਂ ਤੇ ਹੁਣ ਕਿੱਥੇ ਆ। ਉਹਨੇ ਕਿਹਾ ਪਾਪਾ ਕੀ ਟੁੱਟਾ ਜਿਹਾ ਘਰ ਆਪਣਾ ਕੱਚਾ, ਇੰਨੇ ਪੈਸੇ ਪਏ ਆਪਾਂ ਮਹਿਲ ਬਣਾਈਏ, ਆਖੋ ਵਾਹਿਗੁਰੂ। ਉਹਨੇ ਕਿਹਾ ਪੁੱਤ ਨਹੀਂ, ਬਾਬੇ ਨਾਨਕ ਨੇ ਆਖਿਆ ਵਾ ਨਾਮ ਬੀਜ ਸੰਤੋਖ ਸੁਹਾਗਾ ਰੱਖ, ਕੀ ਲੈਣਾ ਮਹਿਲ ਮਾੜੀਆਂ ਚ ਪੁੱਤ, ਲੰਗਰ ਲਾਈਦਾ ਗਰੀਬਾਂ ਨੂੰ ਦੇਈਦਾ। ਕਹਿੰਦਾ ਨਹੀਂ ਬਾਪੂ ਕੋਠੀ ਪਾਉਣੀ ਐ। ਚਲੋ ਦਇਆ ਕੌਰ ਨੂੰ ਤਰਸ ਆ ਗਿਆ, ਕਹਿੰਦੀ ਜੇ ਨਿਆਣਾ ਕਹਿੰਦਾ ਤੇ ਪਾ ਦਿਓ, ਕੀ ਫਰਕ ਪੈਂਦਾ। ਉਹਨੇ 3 ਮੰਜ਼ਲੀ ਪਵਾਈ ਕੋਠੀ। ਫੇਰ ਉਹਨੇ ਕਿਹਾ ਪਾਪਾ ਜੀ ਇੰਨੇ ਪੈਸੇ ਲਾਤੇ ਆ ਤੇ ਰਿਸ਼ਤੇਦਾਰਾਂ ਨੂੰ ਤੇ ਪਤਾ ਨਹੀਂ ਲੱਗਾ, ਕੋਈ ਪਾਲਟੀ ਪੂਲਟੀ ਰੱਖੀਏ ਫੇਰ ਹੀ ਘਰੇ ਆਉਣਗੇ। ਅੱਜ ਵੀ ਲੋਕੀ ਮਾਫ ਕਰਿਓ, ਮਹਾਰਾਜ ਦਾ ਫੇਰਾ ਨਹੀਂ ਪਵਾਉਂਦੇ, ਦਿਖਾਉਣਾ ਤੇ ਘਰ ਹੁੰਦਾ, ਆਖੋ ਵਾਹਿਗੁਰੂ। ਤੇ ਮਹਾਰਾਜ ਨੂੰ ਇੱਕ ਗੁੱਠੇ ਵਜ਼ੀਰ ਵਿਚਾਰਾ ਇਕੱਲਾ ਹੀ ਸੁਖਮਨੀ ਸਾਹਿਬ ਪੜ੍ਹ ਜਾਂਦਾ, ਕੋਈ ਨਹੀਂ ਵੜਦਾ। ਤੇ ਕਹਿਣਗੇ ਆ ਲੌਬੀ ਆ, ਕਿਚਨ ਆ, ਫਲਾਣ ਆ, ਢੀਂਗ ਆ, ਜਿਹਦੇ ਦਰਸ਼ਨ ਕਰਾਉਣੇ ਉਹ ਰਹਿ ਗਿਆ ਪਾਸੇ ਹੀ, ਆਖੋ ਵਾਹਿਗੁਰੂ। ਘਰ ਤੇ ਆਓ ਦਿਖਾਉਣਾ ਸੀ, ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ ਹੋਆ ਡੇਰਾ ਕਾ ਸੰਜਮੋ ਗੁਰ ਕੈ। ਜਦੋਂ ਘਰ 'ਚ ਪਾਲਟੀ ਰੱਖੀ ਤੇ ਸ਼ੈਤਾਨ ਹੱਸਿਆ ਵੱਡਾ, ਕਹਿੰਦਾ ਪੁੱਤਰਾ ਹੁਣ ਕੰਮ ਓਕੇ ਐ, ਟਾਈਮ ਆਪਣਾ ਵੀ ਲਾਗੇ ਤੇ ਕਹਾਣੀ ਦਾ ਵੀ ਟਾਈਮ ਲੱਗ ਗਿਆ। ਉਹਨੇ ਕਿਹਾ ਹੁਣ ਜਾਣਗੇ। ਕਹਿੰਦਾ ਪੁੱਤਰਾ ਥੋੜ੍ਹੀ ਜਿਹੀ ਛੇੜਖਾਨੀ ਕਰਦੇ ਹੁਣ। ਪੂਰੀ ਤਿਆਰੀ ਦੇ ਵਿੱਚ ਪਾਲਟੀ ਰੱਖ ਲਈ ਤੇ ਕਹਿੰਦਾ ਮਾਂ ਮੇਰੇ ਸੱਜਣ ਦੋਸਤ ਆ, ਉਹ ਕਹਿੰਦੇ ਆ ਵੀ ਪੈਗ ਪੁੱਗ ਦਾ ਕੰਮ ਚੱਲੂਗਾ, ਆਖੋ ਵਾਹਿਗੁਰੂ। ਮਾਂ ਕਹਿੰਦੀ ਵੇ ਤੂੰ ਮਰ ਜੇ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਇਸ ਚੀਜ਼ ਦਾ ਨਾਂ ਨਹੀਂ ਲੈਣਾ। ਪੰਜਾਬ ਨੂੰ ਗੁੱਸਾ ਆ ਗਿਆ, ਤੈਨੂੰ ਨੀਲਾ ਕਰ ਦੂ। ਕਹਿੰਦਾ ਚੰਗਾ ਮਾਂ, ਕਹੀਦਾ ਹੀ ਆ ਪੁੱਤ ਪੁੱਤ ਬਗਾਨੇ ਬਗਾਨੇ ਹੁੰਦੇ ਸਕੇ, ਬੋਲਦੇ ਨਹੀਂ। ਜਦੋਂ ਇੰਨੀ ਗੱਲ ਕਹਿ ਕੇ ਕਹਿੰਦਾ ਚੰਗਾ ਮਾਂ ਮੈਂ ਤੁਹਾਡਾ ਘਰ ਹੀ ਛੱਡ ਦੇਣਾ, ਦਇਆ ਸੀ ਨਾ। ਉਹਨੇ ਕਿਹਾ ਕੋਈ ਨਹੀਂ, ਅੱਖਾਂ ਭਰ ਗਈਆਂ, ਮਾਵਾਂ ਦਾ ਦਿਲ ਹੁੰਦਾ। ਕਹਿੰਦੀ ਚੱਲ ਮੈਂ ਕਰਦੀ ਗੱਲ ਤੇਰੇ ਪਾਪੇ ਨਾਲ, ਮਨਾਉਣੇ ਆਪਾਂ ਇਹਨੂੰ ਦੋਵੇਂ ਰਲ ਕੇ। ਪੰਜਾਬ ਸਿੰਘ ਨੂੰ ਫਿਰ ਮਨਾਇਆ, ਮੰਨਦਾ ਕਿੱਥੇ ਸੀ। ਉਹਨੇ ਆਖਿਆ ਪਾਲਟੀ ਕਰੀਏ, ਜੇ ਇੰਨਾ ਖਰਚਾ ਕਰ ਲਿਆ ਥੋੜ੍ਹਾ ਜਿਹਾ ਸ਼ਰਾਬ ਚਲਾਈਏ, ਮੀਟ ਡੀਜੇ ਵਾਲਾ ਵੀ ਸੱਦੀਏ, ਫਿਰ ਗੱਲ ਨਹੀਂ, ਨਿਆਣਾ ਗੁੱਸੇ ਹੁੰਦਾ। ਪੰਜਾਬ ਸਿੰਘ ਵੀ ਪਹਿਲਾਂ ਤੇ ਬੋਲਿਆ, ਕਹਿੰਦਾ ਮੇਰੇ ਗੁਰੂ ਨਾਨਕ ਨੇ ਦਸਾਂ ਪਾਤਸ਼ਾਹੀਆਂ ਨੇ ਆਗਿਆ ਨਹੀਂ ਦਿੱਤੀ ਆਪਾਂ ਨੂੰ ਇਸ ਚੀਜ਼ ਦੀ, ਮੈਂ ਨਹੀਂ ਮੰਨਦਾ। ਜਦੋਂ ਫਿਰ ਦੋਵੇਂ ਇਕੱਠੇ ਹੋ ਗਏ, ਉਹਨਾਂ ਕਿਹਾ ਵੀ ਅਸੀਂ ਘਰੋਂ ਹੀ ਚੱਲ ਜਾਣਾ, ਤੇ ਫਿਰ ਪੰਜਾਬ ਦੀ ਮਜਬੂਰੀ ਬਣ ਗਈ। ਬੋਲੋ ਵਾਹਿਗੁਰੂ। ਅੱਜ ਕਈ ਗਾਤਰੇ ਪਾ ਕੇ ਬੰਦੇ ਨਾ ਸ਼ਰਾਬ ਦੀਆਂ ਪੇਟੀਆਂ ਲਾਉਂਦੇ ਵੇਖੇ। ਮੈਂ ਕਿਹਾ ਇਹ ਕੀ ਕੀਤਾ ਜੀ? ਕਹਿੰਦਾ ਬਾਬਾ ਜੀ ਆਪਾਂ ਤੇ ਨਹੀਂ ਪੀਣੀ, ਮੁੰਡਾ ਬਾਹਰੋਂ ਆਇਆ, ਫਿਰ ਇੱਕੋ ਪੁੱਤ ਆ ਤੇ ਕੀ ਕਰੀਏ। ਬੋਲੋ ਵਾਹਿਗੁਰੂ। ਦਇਆ ਕੌਰ ਨੇ ਤੇ ਸ਼ੈਤਾਨ ਨੇ ਪੰਜਾਬ ਮਨਾ ਲਿਆ। ਕਹਿੰਦੇ ਪਾਲਟੀ ਰੱਖਤੀ ਤੇ ਜਦੋਂ ਸਭ ਕੁਝ ਚੱਲਣ ਦਾ ਪਿਆ ਤੇ ਸੱਜਣ ਮਿੱਤਰ ਆਏ ਤੇ ਉਹਨਾਂ ਕਿਹਾ ਪੰਜਾਬ ਸਿਆਂ ਕੀ ਤੂੰ ਐਵੇਂ ਦਮਾਲਾ ਬੱਧਾ ਦਾੜਾ, ਇੰਨੀ ਬਾਣੀ ਪੜ੍ਹਦਾ ਰਹਿਨਾ, ਜੈਕਾਰੇ ਛੱਡਦਾ, ਤੂੰ ਵੀ ਘੁੱਟ ਲਾ ਲਾ। ਪੰਜਾਬ ਸਿੰਘ ਕਹਿੰਦਾ ਦੁਬਾਰਾ ਨਾ ਬੋਲਿਓ, ਖਬਰਦਾਰ ਜੇ ਇਹ ਚੀਜ਼ ਬੋਲੇ, ਮੈਂ ਪੰਜਾਬ ਆ ਵਸਦਾ ਗੁਰਾਂ ਦੇ, ਬੋਲੋ ਸਾਰੇ, ਮੈਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆਏ, ਮੈਂ ਬਿਲਕੁਲ ਨਹੀਂ ਐਸਾ ਕਰੂੰਗਾ, ਤੁਹਾਡੀ ਇੰਨੀ ਮੰਨ ਲਈ ਹੈ। ਫਿਰ ਸ਼ੈਤਾਨ ਨੇ ਵੇਖਿਆ ਵੀ ਇਹਨੇ ਨਹੀਂ ਮੰਨਣਾ, ਇਹ ਪੰਜਾਬ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ। ਇਹ ਕਿੰਨੇ ਗਾਇਆ ਇਹ ਭਲਾ, ਅੱਜ ਨਹੀਂ ਹੈਗੇ ਸਾਡੇ ਚ, ਆਖੋ ਵਾਹਿਗੁਰੂ। ਇਸੇ ਕਰਕੇ ਨਹੀਂ ਹੈਗੇ ਕਿਉਂਕਿ ਉਹਨਾਂ ਦੀ ਸੋਚ ਉਡਾਰੀ ਭਰਦੀ ਸੀ। ਤੇ ਮੇਰੇ ਪਾਤਸ਼ਾਹ ਕਿਰਪਾ ਕਰਨ, ਉਹਨੇ ਕਿਹਾ ਨੇ ਮੰਨਣਾ ਨਹੀਂ ਪੰਜਾਬ ਸੋਹਣੇ। ਤੇ ਸ਼ੈਤਾਨ ਨੇ ਕੀ ਕੀਤਾ, ਦਇਆ ਕੌਰ ਨੂੰ ਉਹ ਕਹਿੰਦਾ ਮੈਂ ਪੈਗ ਨਹੀਂ ਲਾਉਣਾ, ਪਾਣੀ ਲਿਆਈ। ਉਹ ਪਾਣੀ ਲੈ ਕੇ ਆਈ ਤੇ ਸ਼ੈਤਾਨ ਨੇ ਹੌਲੀ ਜਿਹੀ ਪੈਰ 'ਚ ਪੈਰ ਫਸਾਇਆ ਮਾਂ ਦੇ, ਤੇ ਦਇਆ ਮੂੰਹ ਪਰਨੇ ਡਿੱਗੀ ਤੇ ਜਿਹੜੀ ਪਲੇਟ ਸੀ ਪੰਜਾਬ ਸਿੰਘ ਦੇ ਮੂੰਹ ਤੇ ਦਾੜੇ ਤੇ, ਤੇ ਲਾਗੇ ਬੰਦੇ ਕਹਿੰਦੇ ਜਾ ਓਏ ਤੂੰ ਬੰਦਾ ਕੋਈ, ਤੇਰੀ ਤੇ ਬੇਇੱਜ਼ਤੀ ਹੋ ਗਈ, ਸਾਰੇ ਲੀੜੇ ਖਰਾਬ ਹੋ ਗਏ। ਤੇ ਪੰਜਾਬ ਇਮੋਸ਼ਨਲ ਹੋ ਗਿਆ, ਆਖੋ ਵਾਹਿਗੁਰੂ। ਜਿੱਦਾਂ ਅਸੀਂ ਹੁੰਨੇ, ਆਖੋ ਸਤਨਾਮ, ਚੱਕ ਦਿਆਂਗੇ, ਫੜ ਲਿਆਂਗੇ, ਰੱਖ ਦਿਆਂਗੇ। ਐਸੇ ਗੱਲ ਤੋਂ ਸਾਡਾ ਵੀਰ ਕਹਿੰਦਾ ਹੁੰਦਾ ਸੀ ਵੀ ਪੜ੍ਹਾਈ ਕਰੋ, ਤੁਹਾਡੀ ਕਲਮ 'ਚ ਜ਼ੋਰ ਚਾਹੀਦਾ ਏ, ਕਿਉਂਕਿ ਹੁਣ ਸਮਾਂ ਕਲਮਾਂ ਦਾ ਵਾ, ਡੰਡੇ ਦਾ ਨਹੀਂ, ਆਖੋ ਵਾਹਿਗੁਰੂ। 14 ਜੰਗ ਲੜੇ ਮੇਰੇ ਬਾਪੂ ਨੇ, 15ਵੀਂ ਜੰਗ ਕਲਮ ਦੀ ਕਾਹਤੋਂ ਜਫਰਨਾਮਾ ਲਿਖਿਆ। ਸਿੱਧਾ ਤੀਰ ਚਲਾਉਂਦੇ ਔਰੰਗਜ਼ੇਬ ਦੀ ਛਾਤੀ ਪਾੜ ਸਕਦੇ ਸੀ, ਪਰ ਕਲਮ ਦੇ ਨਾਲ ਕਿਹਾ ਕਿ ਆਉਣ ਵਾਲੇ ਸਮੇਂ ਨੂੰ ਸੂਚਿਤ ਕੀਤਾ ਕਿ ਪੁੱਤ ਜਿੱਥੇ ਕਲਮਾਂ ਕੰਮ ਕਰਦੀਆਂ ਉੱਥੇ ਤੇਗਾਂ ਨਹੀਂ ਕਰਦੀਆਂ। ਅਸੀਂ ਸਮਝ ਨਹੀਂ ਪਾਏ ਤੇ ਹੁਣ ਸਮਝਾਂਗੇ ਸਮਾਂ ਪਾ ਕੇ। ਮੇਰੇ ਪਾਤਸ਼ਾਹ ਨੇ ਮਿਹਰ ਕੀਤੀ ਜੀ, ਸਮਾਂ ਆਪਣਾ ਸੰਪੂਰਨ ਹੈ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਔਰ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ, ਦਇਆ। ਜਦੋਂ ਕਹਿੰਦੇ ਪੰਜਾਬ ਇਮੋਸ਼ਨਲ ਹੋਇਆ, ਉਹਨੇ ਉੱਠ ਕੇ ਤੇ ਦਇਆ ਕੌਰ ਦੇ ਚਪੇੜ ਮਾਰੀ। ਪਹਿਲੀ ਵਾਰੀ ਜ਼ਿੰਦਗੀ, ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਦੋਵੇਂ ਜੀ ਲੜੇ, ਦਇਆ ਕੌਰ ਤੇ ਪੰਜਾਬ ਸਿੰਘ, ਆਖੋ ਸਤਨਾਮ ਸ੍ਰੀ। ਜਦੋਂ ਥੱਪੜ ਮਾਰਿਆ ਦਇਆ ਕੌਰ ਦੇ, ਕਹਿੰਦੀ ਵਾਹ ਸਰਦਾਰਾ, 50 ਸਾਲ ਹੋ ਗਏ ਤੇਰੇ ਨਾਲ ਰਹਿੰਦੀ ਨੂੰ, ਨਿਤਨੇਮ ਕਰਕੇ ਬੰਦਗੀ, ਤੇਰਾ ਸਿਰ ਘੁੱਟਿਆ, ਲੱਤਾਂ ਨੱਪੀਆਂ, ਮੈਂ ਤੈਨੂੰ ਕਦੇ ਫਿਟੇ ਮੂੰਹ ਨਹੀਂ ਆਖਿਆ, ਅੱਜ ਭਰੀ ਸਭਾ ਦੇ ਵਿੱਚ ਥੱਪੜ ਮਾਰਤਾ ਹੀ, ਮੇਰੇ ਪੱਲੇ ਕੀ ਰਹਿ ਗਿਆ। ਪਰ ਜਦੋਂ ਕਹਿੰਦੇ ਨਾ ਵਕਤ ਲੰਘ ਜੇ ਫਿਰ ਔਖਾ ਹੋ ਜਾਂਦਾ ਏ। ਹੱਥ ਕੰਬਣ ਲੱਗ ਪਿਆ ਪੰਜਾਬ ਦਾ, ਪਰ ਥੱਪੜ ਵਾਪਸ ਥੋੜਾ ਮੁੜਨਾ, ਆਖੋ ਸਤਨਾਮ। ਉਹ ਥੱਪੜ ਵੱਜ ਚੁੱਕਾ ਸੀ। ਦਇਆ ਕੌਰ ਕਹਿਣ ਲੱਗੀ ਚੰਗਾ ਤੂੰ ਆ ਵੱਸਦਾ ਭਲਾ, ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਰਹਿ ਗਿਆ, ਮੈਂ ਚੱਲੀ ਆਂ। ਗੱਜ ਕੇ ਆਖੋ ਸਤਨਾਮ। ਇਹ ਕਹਾਣੀ ਨੂੰ ਡੂੰਘਾ ਸਮਝਿਓ। ਅੱਜ ਪੰਜਾਬ 'ਚ ਦਇਆ ਦੀਂਹਦੀ ਤੁਹਾਨੂੰ? ਮੈਨੂੰ ਤੇ ਨਜ਼ਰ ਨਹੀਂ ਆਉਂਦੀ ਕਿਤੇ ਵੀ ਜਿਹੜਾ ਗ੍ਰੰਥੀ ਸਾਹਿਬ 2 ਘੰਟੇ ਪਾਠ ਦੀ ਰੌਲ ਲਾਉਂਦਾ ਉਹਨੂੰ 200 ਰੁਪਈਆ ਦਿੰਦੇ ਆ, ਜਿਹੜਾ 2 ਘੰਟੇ ਗੰਦੇ ਗੀਤ ਗਾਉਂਦਾ ਉਹਨੂੰ 7 ਲੱਖ ਦਿੰਦੇ। ਜੇ ਮੈਂ ਗਲਤ ਹਾਂ ਦੱਸੋ, ਆਖੋ ਵਾਹਿਗੁਰੂ। ਆ ਕਰਨਾਲ ਦੇ ਵਿੱਚ ਗ੍ਰੰਥੀ ਦੀ ਛੱਤ ਡਿੱਗੀ, ਉਹਦਾ ਪੁੱਤ ਜਵਾਨ ਥੱਲੇ ਆ ਕੇ ਮਰ ਗਿਆ, ਤੇ ਜ਼ਿੰਮੇਵਾਰ ਕੌਣ ਆ?
ਕਦੇ ਸੋਚ ਕੇ ਵੇਖਿਆ 48 ਘੰਟੇ ਪੰਜ ਪਾਠੀ ਪਾਠ ਕਰਦੇ ਤੇ ਭੇਟਾ 7100 ਹੱਥ ਕੰਬਣ ਲੱਗ ਪੈਂਦੇ, ਬਾਬੇ ਇੰਨਾ ਚੱਕਤਾ ਕੰਮ। ਕਈ ਕਹਿੰਦੇ ਤੁਸੀਂ ਬਾਣੀ ਵੇਚਦੇ ਆਖੋ ਸਤਨਾਮ। ਮੈਂ ਕਿਹਾ ਤੁਹਾਡਾ ਪਾਣੀ ਵਿਕਦਾ ਤੇ ਜੇ ਉਹ ਸ਼ਬਦ ਪੜ੍ਹ ਲੈਣਗੇ ਤੇ ਬਾਣੀ ਕਿੱਦਾਂ ਵੇਗੀ? ਪਾਣੀ ਵਿਕਦਾ ਲੋਕਾਂ ਦਾ, ਬੋਲੋ ਸਤਨਾਮ। 4-4 ਹਜ਼ਾਰ ਦਾ ਪਾਣੀ ਕੌੜਾ, ਤੁਸੀਂ ਸਮਝ ਗਏ ਹੋਵੋਗੇ, ਪਰ ਆਪਾਂ ਕਹੀਦਾ ਵੀ ਟੌਪ ਦਾ ਪਾਣੀ ਲੈਣਾ ਤੇ ਬਾਣੀ ਵੇਰੀ ਆ ਕੇ ਕਹਿਣਗੇ ਬਲ ਇਹਨਾਂ ਤਾਂ ਬੇਸ਼ਰਮੀ ਬੜੀ ਬਾਬਿਆਂ, ਆਖੋ ਸਤਨਾਮ। ਉਹ ਤੁਹਾਡਾ ਭਵਿੱਖ ਲੁਕਿਆ ਇਹਨਾਂ ਸਟੇਜਾਂ ਤੇ, ਇਹਨਾਂ ਨੂੰ ਸੰਭਾਲ ਲਓ। ਰਹੇਂਗੀ ਬਹਾਰ ਤੋਂ ਫੂਲ ਖਿਲਤੇ रहेंगे, ਜ਼ਿੰਦਗੀ ਰਹੂ ਤੇ ਫਿਰ ਇੱਕ ਇੱਕ ਨਿਆਣਾ ਪਤਿਤ ਹੋ ਗਿਆ ਨਸ਼ੇ 'ਚ, ਧੀ ਜਿਹੜੀ ਪਤਿਤ ਹੋ ਗਈ ਆ ਤੇ ਕੀ ਕਰਨੀ ਜਾਇਦਾਦ, ਕਿਹਨੂੰ ਦੇਣਾ ਸਾਰਾ ਕੁਝ, ਜਦੋਂ ਦਿਸਣ ਹੀ ਨਹੀਂ ਦਿਆ ਅੱਗੇ ਕੋਈ। ਫਿਰ ਪਛਤਾਇਆ ਕਿਆ ਕਰੇ ਚਿੜੀਆ ਚੁੱਗ ਗਈ ਖੇਤ। ਉਸ ਵੇਲੇ ਦਇਆ ਕੌਰ ਪੰਜਾਬ ਦਾ ਸਾਥ ਛੱਡ ਕੇ ਤੁਰ ਪਈ ਤੇ ਪੰਜਾਬ ਰਹਿ ਗਿਆ ਕੱਲਾ, ਤੇ ਸਾਰੇ ਰਿਸ਼ਤੇਦਾਰ ਵੀ ਭੱਜ ਗਏ। ਤੇ ਸ਼ੈਤਾਨ ਤਾੜੀ ਮਾਰ ਕੇ ਵੱਡੇ ਨੂੰ ਕਹਿੰਦਾ ਓਕੇ ਆ ਕੰਮ? ਕਹਿੰਦਾ ਪੁੱਤਰਾ ਆ ਜਾ ਹੁਣ ਜੋ ਕਰਨਾ ਕਰਤਾ। ਕਹਿੰਦਾ ਇੱਕ ਕੰਮ ਰਹਿ ਗਿਆ ਉਹ ਤਾਂ ਕਰ ਲੈਂਦੇ। ਕਹਿੰਦਾ ਕੀ? ਜਦੋਂ ਪੰਜਾਬ ਸਿੰਘ ਉੱਠਿਆ ਤੇ ਟੈਨਸ਼ਨ 'ਚ ਇੰਨਾ ਸੀ, ਕਹਿੰਦਾ ਪੁੱਤਰਾ ਪਹਿਲੀ ਵਾਰੀ ਮੇਰੇ ਘਰ 'ਚ ਇਦਾਂ ਹੋਇਆ ਤੇ ਮੈਨੂੰ ਨਾ ਕਮਰੇ ਤੱਕ ਪਹੁੰਚਾ ਦੇ, ਮੇਰੇ ਤੋਂ ਹੁਣ ਤੁਰਿਆ ਨਹੀਂ ਜਾਣ ਦਿਆ। ਇਸ ਵੇਲੇ ਜਿਹੜੀ ਕੰਡੀਸ਼ਨ ਸਾਡੀ ਬਣੀ ਪਈ ਐ, ਲੱਤਾਂ ਬਾਹਰ ਨਹੀਂ ਚੱਲਦੀਆਂ। ਸਾਡੇ ਲਾਗੇ ਨਗਰ ਐ, 3 ਮਹੀਨਿਆਂ 'ਚ ਇੱਕ ਪਿੰਡ 'ਚ 15 ਮੁੰਡੇ ਮਰ ਗਏ ਗੱਭਰੂ। ਕਹਿੰਦੇ ਘਾਉਂਦੇ 6-6 ਫੁੱਟ ਦੇ, ਜਿਨ੍ਹਾਂ ਦੇ ਚਿਹਰਿਆਂ ਤੇ ਲਾਲੀਆਂ ਤੇ ਮਾਵਾਂ ਨੇ ਮੱਖਣੀਆਂ ਨਾਲ ਪਾਲੇ ਸੁੱਖਣਾ ਸੁੱਖ ਕੇ, ਔ ਸਿਵੇ ਬਲਦੇ ਜੇ। ਬੋਲੋ ਸਤਨਾਮ। ਜਿੱਦਾਂ ਭਾਈ ਸਾਹਿਬ ਨੂੰ ਕਹਿੰਦੇ, ਇਦਾਂ ਹੀ ਸੰਤ ਬਾਬਾ ਜਰਨੈਲ ਸਿੰਘ ਨੂੰ ਵੀ ਅਸੀਂ ਅੱਜ ਤੱਕ ਕਹਿੰਦੇ, ਕਈ ਸਾਡੇ ਨਾਲ ਲੜ ਵੀ ਪੈਂਦੇ, ਅਸੀਂ ਉਹਨੇ ਪੁੱਤ ਮਰਵਾਤੇ ਪੰਜਾਬ ਦੇ, ਤੇ ਹੁਣ ਕੌਣ ਮਰਾਉਂਦਾ? ਹੁਣ ਵੀ ਤੇ ਮਰ ਨਹੀਂ ਦੇ, ਜਿਨ੍ਹਾਂ ਦਾ ਕੱਲਾ ਕੱਲਾ ਹੀ ਟੀਕਾ ਲਾ ਗਿਆ, ਮਰਿਆ ਨਹੀਂ। ਪਰ ਕੁਝ ਕਰਕੇ ਜਾਓ ਨਾ, ਕੀ ਫਾਇਦਾ ਹੀਰਿਆਂ ਵਰਗੇ ਤੁਰ ਗਏ। ਜਦੋਂ ਫਿਰ ਉਹ ਤੁਰਿਆ ਪੈਰ ਭਾਰ ਨਹੀਂ ਝੱਲਦੇ ਪੰਜਾਬ ਦੇ, ਸ਼ੈਤਾਨ ਨੂੰ ਕਹਿੰਦਾ ਪੁੱਤ ਕਮਰੇ ਤੱਕ ਕਰਦੇ ਆ, ਜੇ ਬੁਰੀ ਹੋਈ। ਉਹਨੇ ਜਾਣ ਕੇ ਠਿੱਬੀ ਲਾਈ ਤੇ ਜਦੋਂ ਬੰਦਾ ਬੇਸਹਾਰਾ ਹੋਵੇ ਨਾ, ਉਹਨੂੰ ਬਸ ਧੱਕੇ ਦੀ ਲੋੜ ਆ। ਡਿੱਗ ਪਿਆ ਮੂੰਹ ਪਰਨੇ, ਤੇ ਜਦੋਂ ਮੂੰਹ ਪਰਨੇ ਡਿੱਗਾ ਤੇ ਪੱਗ ਲਹਿ ਗਈ। ਕਹਿੰਦਾ ਪੁੱਤਰਾ ਇਹ ਕੀ ਹੋਇਆ? ਹੱਸ ਕੇ ਕਹਿੰਦਾ ਕਿਹੜਾ ਪੁੱਤਰ? ਕਹਿੰਦਾ ਤੂੰ ਮੇਰਾ ਪੁੱਤ ਨਹੀਂ, ਕਹਿੰਦਾ ਮੈਂ ਸ਼ੈਤਾਨ ਐ। ਮੇਰੇ ਆਕਾ ਨੇ ਹੁਕਮ ਦਿੱਤਾ ਸੀ ਵੀ ਪੂਰੇ ਵਰਲਡ ਦੇ ਵਿੱਚ ਸਭ ਤੋਂ ਸੋਹਣਾ ਟੁਕੜਾ ਧਰਤੀ ਪੰਜਾਬ ਦੀ ਐ, ਇਹਨਾਂ ਲੋਕਾਂ 'ਚ ਦਇਆ ਵਾ, ਧਰਮ ਆ, ਨਿਮਰਤਾ, ਪ੍ਰੇਮ ਐ, ਮੈਂ ਬਰਬਾਦ ਕਰਨੀ। ਮੇਰਾ ਕਹਿੰਦਾ ਜਿੰਨਾ ਕੰਮ ਸੀ ਮੈਂ ਕਰਤਾ, ਤੁਸੀਂ ਮੈਨੂੰ ਸਮਝ ਹੀ ਨਹੀਂ ਸਕੇ, ਤੁਹਾਡੇ ਵਿਹੜੇ 'ਚ ਰਹਿ ਕੇ ਤੁਹਾਡੀ ਤਬਾਹੀ ਕਰਕੇ ਗਿਆ। ਇਹ ਕਹਾਣੀ ਬੜੀ ਪਿਆਰੀ ਲੱਗੀ ਤੇ ਕਈ ਥਾਵਾਂ ਤੇ ਮੈਂ ਯਤਨ ਕੀਤਾ ਵੀ ਜੇ ਕਿਸੇ ਨੂੰ ਕੋਈ ਸੂਝਵਾਨ ਹੋਵੇ ਤੇ ਉਹਨੂੰ ਸਮਝ ਲੱਗ ਜੇ ਕਿ ਭਰਾਓ ਬਚੋ। ਗੁਰਬਾਣੀ ਵੀ ਕਹਿੰਦੀ ਜਾਗੋ ਜਾਗੋ ਸੂਤੇ ਹੋ, ਜਾਗੋ ਜਾਗੋ ਸੂਤੇ ਹੋ, ਜਾਗੋ। ਵਾਹਿਗੁਰੂ।